ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਦਾ, ਸਮੂਹ ਸਾਧ ਸੰਗਤ ਜੀ ਦਾ, ਜੋ ਸਾਡੇ ਸਾਲਾਨਾ 12ਵਾਂ ਜੋ ਅਸੀਂ ਸਮਾਂ ਕਰਾਉਂਦੇ ਹਾਂ, ਸਾਡਾ ਸਮਾਗਮ ਹੁੰਦਾ ਗੁਰਦੁਆਰਾ ਮਾਤਾ ਗੁਜਰੀ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਨਾਲ ਸਹਿਯੋਗ ਹੁੰਦਾ ਔਰ ਨੌਜਵਾਨ ਸੇਵਾ ਸੁਸਾਇਟੀ ਵਾਲੇ ਸਾਡੇ ਵੀਰਾਂ ਨੇ ਰਲ ਕੇ ਜੋ ਇਹ ਸਮਾਗਮ ਕਰਵਾਇਆ, ਉਹਦੇ ਵਿੱਚ ਪਹੁੰਚੀਆਂ ਸਮੂਹ ਸਾਧ ਸੰਗਤਾਂ ਦਾ, ਸੁਖਮਨੀ ਸੇਵਾ ਸੁਸਾਇਟੀ ਵਾਲੀਆਂ ਬੀਬੀਆਂ ਦਾ ਔਰ ਜਿਨ੍ਹਾਂ ਨੇ ਵੀ ਜੋ ਵੀ ਆਪਣੀ ਜਥਾਯੋਗ ਸਮਰੱਥਾ ਦੇ ਅਨੁਸਾਰ ਇਸ ਪ੍ਰੋਗਰਾਮ ਨੂੰ ਸਫਲ ਕਰਨ ਵਿੱਚ ਸਾਡਾ ਸਹਿਯੋਗ ਦਿੱਤਾ, ਉਹਨਾਂ ਸਮੂਹ ਸਾਧ ਸੰਗਤ ਜੀ ਦਾ, ਮਾਈ ਭਾਈ ਜੀ ਦਾ, ਸਭਨਾਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਸਾਡਾ ਧੰਨਵਾਦ ਆ। ਅਸੀਂ ਆਸ ਕਰਦੇ ਹਾਂ ਅਗਲੇ ਸਾਲ ਜੋ ਅਸੀਂ ਸਾਡਾ ਇਹ ਸਾਲਾਨਾ ਸਮਾਗਮ ਹੈ, ਜੋ ਅਸੀਂ ਸੋਚਿਆ ਵਧੀਆ ਉੱਚੇ ਪੱਧਰ 'ਤੇ ਮਨਾਉਣ ਵਾਸਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਔਰ ਮਾਂ ਗੁਜਰੀ ਜੀ ਦੀ ਯਾਦ ਦੇ ਵਿੱਚ, ਉਹਦੇ ਵਿੱਚ ਵੀ ਸਾਡਾ ਇਸੇ ਤਰ੍ਹਾਂ ਹੀ ਪੂਰਨ ਸਹਿਯੋਗ ਦੇ ਕੇ ਇਸ ਆਉਣ ਵਾਲੇ ਸਮੇਂ ਨੂੰ ਵੀ ਸਫਲਾ ਕਰਨਗੇ ਔਰ ਆਪਣੇ ਕਰ ਕਮਲਾਂ ਨੂੰ ਵੀ ਸਫਲਾ ਕਰਦੇ ਹੋਏ, ਆਪਣੇ ਜੀਵਨ ਨੂੰ ਸਫਲਾ ਕਰਦੇ ਹੋਏ ਸਾਡਾ ਸਹਿਯੋਗ ਦੇਣਗੇ। ਨਾਲ ਮੇਰੇ ਸਰਦਾਰ ਸਾਡੇ ਬੂਟਾ ਸਿੰਘ ਜੀ ਪ੍ਰਧਾਨ ਮੁੱਖ ਪ੍ਰਬੰਧਕ ਨੇ, ਦੋ ਲਫ਼ਜ਼ ਇਹ ਵੀ ਸੰਗਤਾਂ ਦੀਆਂ ਆਈਆਂ ਹਾਜ਼ਰੀਆਂ ਨੂੰ ਪ੍ਰਵਾਨ ਕਰਦੇ ਹੋਏ ਆਪਣਾ ਕਹਿਣਗੇ।
ਵਾਹਿਗੁਰੂ।